ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਇੱਕ ਤੁਹਾਨੂੰ ਗੱਭਣ ਵੈੜ ਦਿਖਾਉਣੀ ਆ। ਸਾਹੀਵਾਲ ਬਰੀਡ ਆ ਗਈ ਬਾਈ, ਗਰਮੀਆਂ ਦਾ ਆ ਗਈ ਤੋਹਫਾ, ਮੱਝਾਂ ਵਰਗਾ ਦੁੱਧ ਹੋਊਗਾ, ਗਾੜਾ ਦੁੱਧ ਹੋਊਗਾ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਐ ਮੰਨ ਲਓ ਵੀ ਪੰਜ ਤੋਂ ਚਾਰ ਦਿਨਾਂ ਦੀ ਕੱਚੀ ਆ ਗਈ। ਪਿੰਡ ਹੈਗਾ ਵੀਰ ਦਾ ਬਾਈ ਆਪਣਾ ਸੈਦੋਕੇ, ਹਨਾ?
ਹਾਂਜੀ।
ਤੇ ਜ਼ਿਲ੍ਹਾ ਇਹਨੂੰ ਬਾਈ ਮੋਗਾ ਪੈ ਜਾਂਦਾ, ਤਹਿਸੀਲ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ। ਨੇੜੇ ਪਿੰਡ ਬਾਈ ਨੂੰ ਰਹਿ ਜਾਂਦਾ, ਇਧਰੋਂ ਆਉਂਗੇ ਤਾਂ ਭਦੌੜ ਵੀ ਰਹਿ ਜਾਂਦਾ ਗਾ, ਅਲਕੜਾ ਪਿੰਡ ਨੇੜੇ ਰਹਿ ਜਾਂਦਾ, ਸਲਾਬਤਪੁਰਾ ਤੇ ਆਦਮਪੁਰਾ ਵੀ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲਿਓ ਬਾਈ ਆਪਣਾ।
ਸਤੱਤਰ ਇੱਕ ਸੌ ਚਾਰ ਪੰਜਾਹ ਚਾਰ ਸਤੱਤਰ ਜੀ।
ਕਿਹੜਾ ਸੂਆ ਸੂੰਦੀ ਆ ਬਾਈ?
ਇਹ ਤੀਜਾ ਸੂਆ ਸੂੰਦੀ।
ਕਿੰਨੇ ਦਿਨਾਂ ਦੀ ਕੱਚੀ ਆ?
ਇਹ ਪੰਜ ਤੋਂ ਛੇ ਦਿਨ ਪਏ ਵੀਰੇ।
ਪੰਜ ਤੋਂ ਛੇ ਦਿਨਾਂ ਦੀ ਕੱਚੀ ਆ ਬਾਈ। ਬਾਲਟੀਆਂ ਸਾਰੀਆਂ ਕੱਢੂਗੀ ਫੇਰ ਜਾ ਕੇ ਤੇ ਕਰਮਾਂ ਨੇ ਸੋਹਣਾ।
ਬਾਕੀ ਠੰਡੀ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਨਹੀਂ।
ਠੰਡੀ ਸੀਲ ਫੁੱਲ ਆ, ਕੋਈ ਚੱਕਰੀ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚਲੋ ਬਾਈ। ਸਿੰਗ ਜ਼ਰੂਰ ਆ ਬਾਈ, ਕਹਿੰਦਾ ਕਹਿੰਦੀ ਕੁਛ ਨਹੀਂ। ਤੇ ਫੈਟ ਕਿੰਨੀ ਆਉਂਦੀ ਸੀ ਬਾਈ?
ਫੈਟ ਛੇ ਆ ਵੀਰੇ।
ਠੀਕ ਆ, ਫੈਟ ਬਹੁਤ ਚੰਗੀ ਆਉਂਦੀ ਸੀ। ਬਾਕੀ ਥਣ ਚੈੱਕ ਕਰ ਸਕਦੇ ਹੋ ਬਾਈ, ਮੱਝਾਂ ਨਾਲ ਦਾ ਦੁੱਧ ਹੋਊਗਾ। ਵੈਸੇ ਜਿਸ ਘਰ 'ਚ ਐਂ ਲੱਗਦਾ ਵੀ ਜਿਵੇਂ ਮੱਝ ਦਾ ਦੁੱਧ ਹੀ ਪੀਂਦੇ ਆ ਕਿ ਨਹੀਂ ਬਾਈ?
ਹਾਂ ਵੀਰੇ, ਮੱਝ ਦਾ ਹੀ ਆ। ਹੁਣ ਮੱਝ ਦੇ ਲਾਉਣੇ ਆਗੇ ਸਵਾ ਲੱਖ ਡੇਢ ਲੱਖ ਲੱਗਦਾ ਹੈਗਾ।
ਹੂੰ, ਸਹੀ ਗੱਲ ਆ ਬਾਈ।
ਹਾਂ,
ਦੁੱਧ ਵੀ ਗਾੜਾ ਹੋਊ। ਤੇ ਐਤਕੀ ਕਿੰਨਾ ਕੁ ਦੁੱਧ ਦੇ ਦੂ, ਕਿੰਨਾ ਕਟਿਆ ਨੇ?
ਚੌਦਾਂ ਲੀਟਰ ਤਾਂ ਦੇ ਹੀ ਦਊ ਵੀਰੇ ਪੱਕਾ।
ਤੇ ਮੁੱਲ ਇਹਦਾ ਫਿਰ ਪੈਂਤੀ ਹਜ਼ਾਰ ਰੁਪਏ।
ਪੈਂਤੀ ਹਜ਼ਾਰ।
ਠੀਕ ਹੈ ਬਾਈ, ਪੈਂਤੀ ਹਜ਼ਾਰ ਰੁਪਏ ਬਾਈ ਨੇ ਦਾ ਮੁੱਲ ਰੱਖਿਆ। ਜੇ ਕਿਸੇ ਵੀ ਵੀਰ ਨੂੰ ਵੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।